ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਬਾਰੇ ਜਾਣਕਾਰੀ ਲੈਣ ਲਈ, ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਦਾਖਲੇ ਦੀ ਜਾਣਕਾਰੀ ਲੈਣ ਲਈ ਤੇ ਲਗਭਗ ਸਾਰੇ ਸਰਕਾਰੀ ਸਕੀਮਾਂ ਦੀ ਜਾਣਕਾਰੀ ਲੈਣ ਲਈ, ਮੇਰੇ ਦੋਸਤੋ, ਇਹ ਤੁਹਾਡਾ ਆਪਣਾ YouTube channel ਆ Welfare Soch। ਇਹਨੂੰ subscribe ਕਰੋ ਔਰ ਆਪਣੇ ਆਲੇ ਦੁਆਲੇ, ਆਪਣੇ ਮੁਹੱਲੇ, ਆਪਣੇ ਗਲੀ, ਆਪਣੇ ਪਿੰਡ ਵਿੱਚ ਇਹ ਜਿਹੜੀ ਵੀਡੀਓ ਪਹੁੰਚਦੀ ਕਰ ਦਿਆ ਕਰੋ। ਅੱਜ ਦੀ ਜਿਹੜੀ ਵੀਡੀਓ ਮੈਂ ਲੈ ਕੇ ਆਇਆ, ਪੰਜਾਬ ਦੇ ਆਪਣੇ ਜਿਹੜੇ ਬॉयਜ਼ ਹੈਗੇ ਆ, ਮੁੰਡੇ ਹੈਗੇ ਆ, ਜਿਹੜੇ ਦਸਵੀਂ ਪੜ੍ਹਦੇ ਆ, ਉਹਨਾਂ ਵਾਸਤੇ ਵੀਡੀਓ। ਜ਼ਿਆਦਾ ਵੀਡੀਓਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹੁੰਦਾ ਕਿ ਜਿਹੜੀ ਮੇਰੀ ਜ਼ਿਆਦਾ ਵੀਡੀਓਜ਼ ਹੁੰਦੀ ਆ, ਉਹ ਜਦੋਂ ਕੈਰੀਅਰ ਦੀ ਸ਼ੁਰੂਆਤ ਹੁੰਦੀ ਆ ਦਸਵੀਂ ਤੋਂ ਬਾਅਦ, ਤਾਂ ਉਹਦੇ ਬੇਸ 'ਤੇ ਮੇਰੀ ਜ਼ਿਆਦਾ ਵੀਡੀਓ ਹੁੰਦੀ ਆ। ਤਾਂ ਅੱਜ ਦੀ ਵੀਡੀਓ ਵੀ ਜਿਹੜੀ ਉਹ ਜਿਹੜੇ ਵੀਡੀਓ ਬॉयਜ਼ ਵਾਸਤੇ ਬਣਾ ਰਿਹਾ। ਕੱਲ੍ਹ ਜਿਹੜੀ ਵੀਡੀਓ ਬਣਾਈ ਸੀ ਮੈਂ ਦਸਵੀਂ 'ਚ ਪੜ੍ਹਦੇ ਆਪਣੇ ਗਰਲਸ ਵਾਸਤੇ ਸੀ, ਬੇਟੀਆਂ ਵਾਸਤੇ ਸੀ। ਜਿਹੜੀ ਮੇਰੀ ਅੱਜ ਦੀ ਵੀਡੀਓ ਆ, ਇਹ ਦਸਵੀਂ 'ਚ ਪੜ੍ਹਨ ਵਾਲੇ ਬੇਟਿਆਂ ਵਾਸਤੇ ਆ, ਖਾਸ ਤੌਰ 'ਤੇ ਪੰਜਾਬ ਦੇ। ਤੋਂ ਸ਼ੁਰੂਆਤ ਕਰਦੇ ਹਾਂ ਜੀ। ਪੰਜਾਬ ਦੇ ਉਹਨਾਂ ਗੱਭਰੂ ਜਵਾਨਾਂ ਵਾਸਤੇ, ਦਸਵੀਂ ਪੜ੍ਹਨੇ ਵਾਲੇ ਜਿਹੜੇ N D A ਦਾ ਹਿੱਸਾ ਬਣਨਾ ਚਾਹੁੰਦੇ ਆ, ਜਿਹੜੇ ਇੰਡੀਅਨ ਆਰਮੀ 'ਚ ਜਾਣਾ ਚਾਹੁੰਦੇ, ਨੇਵੀ 'ਚ ਜਾਣਾ ਚਾਹੁੰਦੇ ਆ, ਆਰਮੀ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹਨਾਂ ਵਾਸਤੇ ਜਿਹੜੀ ਇਹ ਜਿਹੜੀ ਅੱਜ ਦੀ ਵੀਡੀਓ ਆ, ਉਹ ਸਪੈਸ਼ਲ ਵੀਡੀਓ ਆ ਜੀ। ਸੋ ਮੋਹਾਲੀ ਵਿੱਚ ਇੱਕ ਇੰਸਟੀਚਿਊਟ ਆ, ਇੰਸਟੀਚਿਊਟ ਦਾ ਨਾਮ ਹੈਗਾ ਜੀ Maharaja Ranjit Singh Armed Forces Preparatory Institute, A F P I, sector ਸਤੱਤਰ, ਮੋਹਾਲੀ। ਇਹ ਇੰਸਟੀਚਿਊਟ ਆ ਜੀ, ਇਹ ਸਿਰਫ ਬॉयਜ਼ ਵਾਸਤੇ ਆ। ਅਤੇ ਜਿਹੜੀ ਮੈਂ ਕੱਲ੍ਹ ਵੀਡੀਓ ਬਣਾਈ ਸੀ ਇੱਕ, ਉਹ ਮ ਮਾਈ ਭਾਗੋ ਦੇ ਨਾਮ 'ਤੇ ਆ, ਉਹ ਕੁੜੀਆਂ ਵਾਸਤੇ। ਇਹ 'ਚ ਕਨਫਿਊਜ਼ਨ ਨਹੀਂ ਹੋਣਾ, ਦੋਨੇ ਅਲੱਗ-ਅਲੱਗ ਇੰਸਟੀਚਿਊਟ ਆ, ਇੱਕ ਬॉयਜ਼ ਵਾਸਤੇ ਆ, ਇੱਕ ਗਰਲਸ ਵਾਸਤੇ ਆ। ਤੋ ਇਹ ਜਿਹੜਾ ਇੰਸਟੀਚਿਊਟ ਹੈਗਾ Maharaja Ranjit Singh Armed Force Preparatory Institute, ਇਹ ਹੈਗਾ ਬॉयਜ਼ ਵਾਸਤੇ। ਅਤੇ ਪੰਜਾਬ ਗੌਰਮੈਂਟ ਦਾ ਇਹ ਜਿਹੜਾ ਇਨੀਸ਼ੀਏਟਿਵ ਇਨੀਸ਼ੀਏਟਿਵ ਹੈਗਾ ਆ ਵੀ ਜਿਹੜੇ ਪੰਜਾਬ ਦੇ ਬॉयਜ਼ ਹੈਗੇ ਆ, ਬੱਚੇ ਸਟੂਡੈਂਟ ਹੈਗੇ ਦਸਵੀਂ 'ਚ ਪੜ੍ਹਨੇ ਵਾਲੇ, ਉਹਨਾਂ ਨੂੰ N D A ਦੀ ਜਿਹੜੀ ਤਿਆਰੀ ਕਰਵਾਉਣ ਵਾਸਤੇ ਉਹਨਾਂ ਦਾ ਇੱਕ ਉਪਰਾਲਾ ਹੈ ਪੰਜਾਬ ਗੌਰਮੈਂਟ ਦਾ। ਅਤੇ ਇਹਦੇ ਵਿੱਚ ਸੋਲ੍ਹਵਾਂ ਜਿਹੜਾ ਕੋਰਸ ਆ ਹੁਣ ਸ਼ੁਰੂ ਹੋਣ ਜਾ ਰਿਹਾ, ਜਿਹਦੀ ਜਿਹੜਾ ਪੇਪਰ ਹੋਣਾ ਆ, ਇਹ ਜਦੋਂ ਅਸੀਂ ਅਪਲਾਈ ਕਰ ਦੇਣਾ, ਅਤੇ ਜਿਹੜਾ ਪੇਪਰ ਹੋਣਾ ਉਹ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਣਾ ਆ। ਪੇਪਰ ਦੇ ਵਿੱਚ ਜਿਹੜੇ ਸਬਜੈਕਟ ਹੋਏਗਾ, ਉਹ ਹੋਏਗਾ ਇੰਗਲਿਸ਼, ਮੈਥ, ਸੋਸ਼ਲ ਸਾਇੰਸ। ਦਸਵੀਂ ਦਾ ਜੋ C B S E standard ਹੈਗਾ, ਉਹ ਉਹਦੇ ਹਿਸਾਬ ਨਾਲ ਜਿਹੜਾ ਪੇਪਰ ਹੋਏਗਾ। ਇਹਦੀ ਐਲੀਜੀਬਿਲਟੀ ਕੀ ਬਣਦੀ ਹੈ? ਐਲੀਜੀਬਿਲਟੀ ਵਾ ਡੋਮੀਸਾਈਲ ਆਫ ਪੰਜਾਬ ਸਟੇਟ ਦਾ ਹੋਣਾ ਚਾਹੀਦਾ, ਪੰਜਾਬ ਸਟੇਟ ਦਾ ਰਿਹਾਇਸ਼ੀ ਹੋਣਾ ਚਾਹੀਦਾ ਆ, ਔਰ ਦੋ ਜਨਵਰੀ ਦੋ ਹਜ਼ਾਰ ਨੌ ਤੋਂ ਪਹਿਲਾਂ ਦਾ ਜੰਮਿਆ ਉਹ ਪੈਦਾ ਹੋਇਆ ਨਹੀਂ ਹੋਣਾ ਚਾਹੀਦਾ। ਜਿਹੜਾ ਬਰਥ ਹੋਣਾ ਚਾਹੀਦਾ ਉਹ ਦੋ ਜਨਵਰੀ ਦੋ ਹਜ਼ਾਰ ਨੌਂ ਤੋਂ ਬਾਅਦ ਦਾ ਹੋਵੇ। ਔਰ ਹਾਂਜੀ, ਕਹਿੰਦੇ ਕਿ ਇੱਕ ਤੇ ਦਸਵੀਂ 'ਚ ਪੜ੍ਹਦੇ ਜਿਹੜੇ ਬੱਚੇ, ਉਹ ਅਪਲਾਈ ਕਰ ਸਕਦੇ ਆ, ਪਰ ਕਹਿੰਦੇ ਆਲਸੋ ਮਤਲਬ ਕਿ ਜਿਹੜੇ ਦਸਵੀਂ, ਜਿਹੜੇ ਹੁਣ ਗਿਆਰ੍ਹਵੀਂ 'ਚ ਪੜ੍ਹਦੇ, ਉਹ ਅਪਲਾਈ ਕਰ ਸਕਦੇ ਆ, ਪਰ ਉਹਨਾਂ ਨੂੰ ਜਿਹੜੀ ਇਹ ਟੈਸਟ ਕਲੀਅਰ ਅਗਰ ਕਰ ਲੈਂਦੇ ਆ, ਉਹ ਏਜ ਨੂੰ ਉਹ ਮੇਨਟੇਨ ਰੱਖਦੇ ਆ, ਏਜ ਦੇ ਵਿੱਚ ਰਹਿੰਦੇ ਆ, ਤਾਂ ਉਹਨਾਂ ਨੂੰ ਜਿਹੜੀ ਗਿਆਰ੍ਹਵੀਂ ਕਲਾਸ ਹੈ, ਇਹ ਦੁਬਾਰਾ ਤੋਂ ਇੱਥੇ ਜਿੱਥੇ ਕਰਵਾਉਂਦੇ ਆ ਇਹ ਰੈਪੂਟੇਟਡ ਸਕੂਲ ਦੇ ਵਿੱਚ, ਉੱਥੋਂ ਹੀ ਕਰਨੀ ਪਵੇਗੀ। ਗਿਆਰ੍ਹਵੀਂ ਔਰ ਬਾਰ੍ਹਵੀਂ ਇਹ ਆਪਣੇ ਕੋਲੋਂ ਜਿਹੜੀ ਆਪਣੇ ਰੈਪੂਟੇਟਡ ਦੇ ਸਕੂਲ ਹੈਗੇ, ਉੱਥੋਂ ਹੀ ਕਰਵਾਉਂਦੇ ਆ। ਤੋ ਬੈਸਟ ਸਕੂਲ ਆਫ ਮੋਹਾਲੀ ਜਿਹੜੇ 'ਚ ਮੋਹਾਲੀ 'ਚ ਜਿਹੜਾ ਹੈਗਾ, ਉੱਥੋਂ ਇਹ ਕਰਵਾਉਂਦੇ ਆ। Excellent sports and extra curriculum ਜਿਹੜੇ ਐਕਟੀਵਿਟੀਜ਼ ਆ, ਉਹ ਕਰਵਾਉਂਦੇ ਆ। Modern hostel having individual rooms, individual ਹੈਗੇ ਆ, with attached bathroom and free of cost. Hostel ਦਾ ਖਰਚਾ ਜਿਹੜਾ ਹੁੰਦਾ, ਉਹ ਇੱਥੇ ਬਿਲਕੁਲ ਨਹੀਂ ਹੈਗਾ। ਔਰ ਅਪਲਾਈ ਕਰਨਾ ਤੇ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਦੇਖਣਾ ਤਾਂ ਤੁਹਾਨੂੰ ਜਿਹੜੇ ਪੁਰਾਣੇ ਪੇਪਰ ਆ, ਉਹ ਉਹ ਵੀ ਮਿਲ ਜਾਂਦੇ ਆ। ਜਿਵੇਂ ਕਿ ਜਿਹੜੀ ਡਿਟੇਲ ਆਈ ਸੀਗੀ, ਇਹ ਗਰਲਸ ਵਾਸਤੇ ਜਿਹੜੀ ਐਡ ਸੀਗੀ, ਉਹਦੇ ਵਿੱਚ ਇਹ ਲਿਖਿਆ ਵੀ ਸੀਗਾ ਉਹਨਾਂ ਨੇ ਵੀ ਵੈਬਸਾਈਟ 'ਤੇ ਜਾ ਕੇ ਤੁਸੀਂ ਪੁਰਾਣੇ ਜਿਹੜੇ ਪੇਪਰ ਤੁਸੀਂ ਦੇਖ ਸਕਦੇ ਆ। ਤੋ ਅਪਲਾਈ ਔਨਲਾਈਨ ਹੋਣਾ ਜੀ। ਅਪਲਾਈ ਕਰਨੇ ਵਾਸਤੇ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਦੀ ਤੇ W W W M R S A F P I dot Punjab dot gov dot in 'ਤੇ ਜਾ ਕੇ ਤੁਸੀਂ ਵਿਜ਼ਿਟ ਕਰੋਗੇ ਤਾਂ ਉੱਥੇ ਤੁਹਾਨੂੰ ਅਪਲਾਈ ਕਰਨ ਦਾ ਜਿਹੜਾ ਲਿੰਕ ਮਿਲ ਜਾਏਗਾ। ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਆ। ਪੰਦਰਾਂ ਦਸੰਬਰ ਤੱਕ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਆ। ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਤੱਕ ਦੀ ਡੇਟ ਅਪਲਾਈ ਕਰਨ ਦੀ। ਤੋ ਪੰਜਾਬ ਦੇ ਵਿੱਚ ਜਿਹੜੇ ਬੋਇਸ ਹੈਗੇ, ਜਿਹੜੇ ਲੜਕੇ ਹੈਗੇ ਆ, ਜਿਹੜੇ ਦਸਵੀਂ 'ਚ ਪੜ੍ਹਦੇ ਆ, ਜਿਨ੍ਹਾਂ ਦਾ ਸ਼ੌਂਕ ਆ ਵੀ ਮੈਂ NDA ਵਿੱਚ ਸਿਲੈਕਟ ਹੋਣਾ ਆ, ਉਹਨਾਂ ਬੱਚਿਆਂ ਵਾਸਤੇ ਇਹ ਐਡਵਰਟਾਈਜ਼ਮੈਂਟ ਆ, ਇਹ ਵੀਡੀਓ ਅੱਜ ਦੀ ਜਿਹੜੀ। ਜਿਹੜਾ ਬੱਚਾ ਇੱਕ ਵਾਰੀ NDA ਸਿਲੈਕਟ ਹੋ ਜਾਂਦਾ, ਉਹਨੂੰ ਜ਼ਿੰਦਗੀ 'ਚ ਕਦੀ ਕੋਈ ਵੀ ਮਾਤ ਨਹੀਂ ਪੈਂਦੀ। ਇਹ ਆਪਣੇ ਹੀ ਉੱਥੇ ਗਿਆਰ੍ਹਵੀਂ ਬਾਰ੍ਹਵੀਂ ਕਰਾਉਂਦੇ, ਫਿਰ ਆਪਣਾ ਹੀ ਜਿਹੜਾ ਇਹ ਗ੍ਰੈਜੂਏਸ਼ਨ ਕਰਾਉਂਦੇ ਆ। ਗ੍ਰੈਜੂਏਸ਼ਨ ਵੀ ਉੱਥੇ ਦੀ ਯੂਨੀਵਰਸਿਟੀ 'ਚ ਹੀ ਕਰਾਉਂਦੇ ਆ। ਉਹਦੀ ਇੱਕ ਅਲੱਗ ਵੀਡੀਓ ਬਣਾਉਂਗਾ ਮੈਂ, ਉਹ ਜਦੋਂ ਬਾਰ੍ਹਵੀਂ ਵਾਲਿਆਂ ਵਾਸਤੇ ਐਡ ਆਏਗੀ, ਉਦੋਂ ਮੈਂ ਸਾਰਾ ਉਹਦੇ ਵਿੱਚ ਦੱਸਾਂਗਾ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਇਹਨਾਂ ਦੇ ਜਿਹੜੇ ਕੰਟੈਕਟ ਨੰਬਰ ਲਿਖੇ ਹੋਏ ਆ, ਈਮੇਲ ਐਡਰੈਸ ਵੀ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਫੋਨ ਕਰਕੇ ਵੀ ਇਹਨਾਂ ਨਾਲ ਗੱਲਬਾਤ ਜਿਹੜੀ ਤੁਸੀਂ ਉਹ ਕਰ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਆ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਆ ਵੀਡੀਓ ਨੂੰ ਜਿਹੜੀ ਲੋੜਵੰਦ ਜਿਹੜੇ ਬੱਚੇ ਹੈਗੇ, ਉਹਨਾਂ ਤੱਕ ਪਹੁੰਚਦੀ ਕਰੋ, ਕਿਉਂਕਿ ਜਿਹੜੇ ਬੱਚੇ ਮੁਹੱਲਿਆਂ 'ਚ, ਗਲੀਆਂ 'ਚ ਜਾਂ ਘਰਾਂ 'ਚ ਇਹ ਜਿਹੜੀ ਜਾਣਕਾਰੀ ਨਹੀਂ ਪਹੁੰਚਦੀ ਇਹੋ ਜਿਹੀ, ਤੋ ਉਹਨਾਂ ਤੱਕ ਇਹ ਜਾਣਕਾਰੀ ਜਿਹੜੀ ਪੁੱਜਦੀ ਕਰੋ ਔਰ ਜਿਹੜੀ ਵੀਡੀਓ ਜਿਹੜੀ ਉਹ ਤੁਸੀਂ share ਜਿਹੜੀ ਉਹ ਜ਼ਰੂਰ ਕਰੋ ਜੀ। ਧੰਨਵਾਦ ਜੀ।